PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਇੱਕ ਵਾਰ ਫਿਰ ਪਿੰਡ ਮਹਿਮੂਦਪੁਰ ਦੇ ਗੁੱਗਾ ਮਾੜੀ ਦੇ ਅਸਥਾਨ ਤੇ ਆਏ ਹਾਂ। ਆਉਣ ਦਾ ਕਾਰਨ ਤੁਹਾਨੂੰ ਪਤਾ ਹੀ ਹੈ, ਕਿਉਂਕਿ ਅਸੀਂ ਪਹਿਲਾਂ ਜਿਹੜਾ ਇੱਥੇ ਛਿੰਝ ਮੇਲਾ ਇੱਕ ਕਰਵਾਇਆ ਜਾ ਰਿਹਾ ਸੀਗਾ, ਉਹ 27 ਅਗਸਤ ਨੂੰ ਕਰਵਾਇਆ ਜਾ ਰਿਹਾ ਸੀ। ਉਹ ਜਿਹੜਾ ਕੁਦਰਤੀ ਕਰੋਪੀ ਨਾਲ ਜਿਹੜਾ ਉਸ ਦਿਨ ਬਾਰਿਸ਼ ਇੰਨੀ ਆ ਗਈ ਕਿ ਸਾਰਾ ਕੁਛ ਜਿਹੜਾ ਹੈਗਾ ਉਹ ਇਹਨਾਂ ਦਾ ਮੇਲਾ ਬਿਲਕੁਲ ਖਰਾਬ ਹੋ ਗਿਆ ਤੇ ਪ੍ਰਬੰਧਕ ਕਮੇਟੀ ਨੇ ਇਹ ਮੇਲਾ ਮਜਬੂਰਨ ਜਿਹਨੂੰ ਰੱਦ ਕਰਨਾ ਪਿਆ। ਸੋ ਹੁਣ ਅੱਜ ਅਸੀਂ ਇਸ ਕਰਕੇ ਇੱਥੇ ਆਏ ਹਾਂ ਕਿ ਇਹਨਾਂ ਨੇ ਦੁਬਾਰਾ ਜਿਹੜੀਆਂ ਡੇਟਾਂ ਦਾ ਐਲਾਨ ਕੀਤਾ ਕਿ 4 ਸਤੰਬਰ ਨੂੰ ਜਿਹੜਾ ਹੈ ਇਹ ਛਿੰਝ ਮੇਲਾ ਜਿਹੜਾ ਦੁਬਾਰਾ ਕਰਵਾਇਆ ਜਾਵੇਗਾ। ਜੋ ਮੈਂ ਤੁਹਾਡੀ ਪ੍ਰਬੰਧਕਾਂ ਨਾਲ ਗੱਲ ਕਰਵਾਉਂਦਾ ਹਾਂ ਕਿ ਕੀ ਕੀ ਪ੍ਰੋਗਰਾਮ ਨੇ। ਸੋ ਜੋ ਮੈਨੂੰ ਪਤਾ ਲੱਗਦਾ ਹੈ ਕਿ ਪਹਿਲਾਂ ਨਾਲੋਂ ਵੀ ਵਧੀਆ ਜੋ ਇਹ ਕਹਿੰਦੇ ਆ ਕਿ ਸਾਡੇ ਪ੍ਰਬੰਧ ਕੀਤੇ ਜਾਣਗੇ, ਲੰਗਰ ਪਾਣੀ ਦਾ ਤੁਹਾਡੇ ਲਈ ਬਹੁਤ ਵਧੀਆ, ਬੈਠਣ ਦਾ ਵੀ ਅਰੇਂਜਮੈਂਟ, ਪਾਣੀ ਧਾਣੀ ਦਾ ਸਾਰਾ ਅਰੇਂਜਮੈਂਟ ਹੋਵੇਗਾ। ਸੋ ਸਾਡੀ PB Today ਦੀ ਟੀਮ ਵੱਲੋਂ ਵੀ ਬੇਨਤੀ ਹੈ ਕਿ ਇਸ ਮੇਲੇ ਨੂੰ ਦੁਬਾਰਾ ਤੋਂ ਤੁਸੀਂ ਕਾਮਯਾਬ ਜ਼ਰੂਰ ਕਰੋ, ਕਿਉਂਕਿ ਉਸ ਵਾਰ, ਉਸ ਦਿਨ 27 ਅਗਸਤ ਨੂੰ ਜਿਹੜਾ ਮੇਲਾ ਸੀਗਾ, ਉਸ ਦਿਨ ਬਹੁਤ ਹੀ ਖਰਾਬੀ ਹੋਈ, ਕਿਉਂਕਿ ਬਹੁਤ ਭਰ ਚੁੱਕਿਆ ਸੀ ਮੇਲਾ, ਬਹੁਤ ਜ਼ਿਆਦਾ ਵਧੀਆ ਢੰਗ ਨਾਲ ਕੁਸ਼ਤੀਆਂ ਚੱਲਦੀਆਂ ਸੀਗੀਆਂ। ਤੇ ਜੇਕਰ ਤੁਸੀਂ ਇਸ ਮੇਲੇ ਸੰਬੰਧੀ ਜਿਹੜਾ ਹੈਗਾ ਸਾਰੀਆਂ ਖਬਰਾਂ ਦੇਖਣੀਆਂ ਚਾਹੁੰਦੇ ਹੋ ਤਾਂ ਤੁਹਾਨੂੰ ਅਸੀਂ ਲਗਾਤਾਰ ਦਿਖਾਵਾਂਗੇ ਤੇ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਅਗਰ ਤੁਸੀਂ ਫੇਸਬੁੱਕ ਤੇ ਹੋ ਤਾਂ ਉੱਥੇ ਤੁਸੀਂ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ ਜੀ, ਬੋਲ ਸਾਚੇ ਦਰਬਾਰ ਕੀ ਜੈ। ਜਿਹੜਾ ਆਪਣਾ ਪਿੰਡ ਮਹਿਮੂਦਪੁਰ ਦਾ ਜੀ 27 ਤਰੀਕ ਦਾ ਛਿੰਝ ਮੇਲਾ ਸੀਗਾ ਜੀ। ਆਪਾਂ ਜਦੋਂ ਛਿੰਝ ਮੇਲਾ ਸ਼ੁਰੂ ਕੀਤਾ, ਦੋ ਚਾਰ ਕੁਸ਼ਤੀਆਂ ਤੋਂ ਬਾਅਦ ਜਿਹੜੀ ਬਾਰਿਸ਼ ਉਹ ਬਹੁਤ ਜ਼ਿਆਦਾ ਆ ਗਈ ਸੀ। ਜਿਹੜਾ ਅਖਾੜਾ ਸੀ ਉਹਦੇ ਵਿੱਚ ਪਾਣੀ ਭਰਿਆ ਗਿਆ ਜੀ। ਇਸ ਕਰਕੇ ਸਾਨੂੰ ਉਹ ਕੈਂਸਲ ਕਰਨਾ ਪਿਆ। ਸਾਰੇ ਹੀ ਪਿੰਡ ਨੇ, ਜਿੰਨੀ ਕਮੇਟੀ ਆ, ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਮੀਟਿੰਗ ਅੱਜ ਦੁਬਾਰਾ ਸੀਗੀ ਜੀ। ਇਹੀ ਹੁਣ ਜਿਹੜਾ ਛਿੰਝ ਮੇਲਾ ਜੀ 4 ਤਰੀਕ 9ਵਾਂ ਮਹੀਨਾ 2024 ਨੂੰ ਦੁਬਾਰਾ ਕਰਾਇਆ ਜਾ ਰਿਹਾ। NRI ਭਰਾਵਾਂ ਦੇ ਸਹਿਯੋਗ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ ਜੀ। ਜਿਹੜੀ ਪਹਿਲੀ ਪਟਕੇ ਦੀ ਕੁਸ਼ਤੀ ਸੀਗੀ 1.5 ਲੱਖ ਦੀ ਜੀ, ਸੰਦੀਪ ਮਹਾਰਾਸ਼ਟਰ ਜੀ, ਤਾਲਬ ਬਾਬਾ ਫਲਾਹੀ ਜੀ, ਇਹਨਾਂ ਵਿਚਕਾਰ ਦੁਬਾਰਾ ਕਰਾਈ ਜਾਊਗੀ। ਜਿਹੜਾ ਉਹ ਤੋਂ ਬਾਅਦ ਦੋ ਮੁੰਦੀਆਂ ਦੀਆਂ ਕੁਸ਼ਤੀਆਂ ਹੋਣੀਆਂ ਜੀ, ਫਿਰ ਸਾਰੀਆਂ ਸਪੈਸ਼ਲ ਕੁਸ਼ਤੀਆਂ ਜਿਹੜੀਆਂ ਪੈਸੇ ਦੀਆਂ ਕੁਸ਼ਤੀਆਂ ਜੀ। ਜਿਹੜਾ ਲੰਗਰ ਦਾ ਪ੍ਰੋਗਰਾਮ ਹੈ ਜੀ, ਸਵੇਰ ਤੋਂ ਚਾਹ ਪਕੌੜਾ ਚੱਲੂਗਾ ਜੀ, ਉਹ ਤੋਂ ਬਾਅਦ ਲੰਗਰ ਦਾ ਅਰੇਂਜ ਅੱਗੇ ਨਾਲੋਂ ਵੀ ਵਧੀਆ ਕੀਤਾ ਜਾਊਗਾ। ਜਿੰਨੇ ਵੀ ਭਲਵਾਨ ਆ, ਸਾਰਿਆਂ ਦੇ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਇਹ 4 ਤਰੀਕ ਨੂੰ ਜੀ ਤੁਸੀਂ ਪਹੁੰਚਣਾ ਜ਼ਰੂਰ ਹੈ। ਸਾਰਿਆਂ ਨੂੰ ਹੀ ਦਿਲ ਖਿੱਚਵੇਂ ਜਿਹੜੇ ਅਸੀਂ ਇਨਾਮ ਦੇਵਾਂਗੇ। ਜੋ ਸਾਰੀ ਪ੍ਰਬੰਧਕ ਕਮੇਟੀ ਦੀ ਇਹੀ ਬੇਨਤੀ ਆ ਕਿ ਆਪਾਂ ਜਿਹੜਾ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਦੇ ਆ ਜੀ, 4 ਤਰੀਕ 9ਵੇਂ ਮਹੀਨੇ ਦੇ ਵਿੱਚ ਫੇਰ ਆਪਾਂ ਇਸੇ ਹੀ ਆਉਣ ਵਾਲੀ 4 ਤਰੀਕ ਨੂੰ ਜੀ ਦੁਬਾਰਾ ਛਿੰਝ ਮੇਲਾ ਇਹ ਰੱਖਿਆ ਜੀ ਆਪਾਂ।
ਸਾਰੇ ਦਰਸ਼ਕਾਂ ਨੂੰ, ਸਾਰੀ ਸੰਗਤ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਜੀ ਇਹ ਸਾਡੇ ਛਿੰਝ ਮੇਲੇ ਦੀ ਜਿਹੜੀ ਰੌਣਕ ਆ, ਉਹਨੂੰ ਆਪਾਂ ਵਧਾਈਏ ਕਿ ਜਿੰਨੀ ਵੀ ਸਾਡੀ NIR ਵੀਰ ਆ, ਬਾਹਰ ਆ, ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਦੁਬਾਰਾ ਜਿਹੜੀ ਡੇਟ ਰੱਖੀ ਗਈ ਆ ਜੀ। ਅੱਜ ਮੀਟਿੰਗ ਹੋਈ ਆ, ਸਾਡੇ ਸਾਰੇ ਜਿਹੜੀ ਕਮੇਟੀ ਪ੍ਰਬੰਧਕ ਪ੍ਰਧਾਨ ਸਾਰੇ ਖੜ੍ਹੇ ਆ ਜੀ। ਇਹੀ ਸਾਰਿਆਂ ਅੱਗੇ ਅਰਦਾਸ ਬੇਨਤੀ ਆ ਕਿ ਵੀ ਤੁਸੀਂ ਪਹੁੰਚੋ ਹੁੰਮ ਹੁਮਾ ਕੇ ਜੀ, ਤੁਹਾਡੇ ਅਸੀਂ ਬੜੇ ਹੀ ਧੰਨਵਾਦੀ ਹੋਵਾਂਗੇ ਜੀ। ਸਾਡੀ ਛਿੰਝ ਦੀ ਰੌਣਕ ਨੂੰ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।